ਹਾਂਜੀ ਗਾਇਜ਼, ਆਪਾਂ ਪਹੁੰਚ ਗਏ ਆ ਦਰਬਾਰ। ਮਾਰਨਿੰਗ ਦੇ ਵੱਜੇ ਆ 5। ਅੱਜ ਦੇ ਦਰਸ਼ਨ। ਸਭ ਦੇ ਅੱਜ। ਬਾਬਾ ਜੀ, ਤਿੰਨੋਂ ਫੋਟੋ ਆਈ ਹੈ। ਸਭ ਦੀਆਂ ਝੋਲੀਆਂ। ਹਾਂਜੀ ਗਾਇਜ਼, ਆਪਾਂ ਆ ਗਏ ਹਾਂ ਹੁਣ ਬਾਹਰ। ਅਜੇ ਸ਼ਿਵਾਨੀ ਨਹੀਂ ਆਈ ਸੀ, ਮੈਂ ਤਾਂ ਡਿੰਪਲ ਆਏ ਬਸ। ਬਾਕੀ ਜੇਠੇ ਵੀਰਵਾਰ ਦੀਆਂ ਮੁਬਾਰਕਾਂ ਸਭ ਨੂੰ, ਦਾਤਾ ਭਲੀ ਕਰੇ। ਜੈ ਸਾਈਂ ਜੀ ਦੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, 786 ਕਰਨੇ ਗਾਇਜ਼ ਆਪਾਂ। ਮਿਹਰ ਕਰੀਏ ਸਭ।